ਜੀਨ ਟੌਪ ਪਾ ਕੇ ਕੁੜੀ ਸਕੂਟੀ ਤੇ ਨਿਕਲੀ, ਜਿਸ ਨੂੰ ਦੇਖ ਮੁੰਡੇ ਦੀ ਵਿਗੜੀ ਨੀਅਤ ਤੇ ਲੱਗ ਗਿਆ ਪਿੱਛੇ। ਕੁੜੀ ਵੀ ਦੱਬੀ ਜਾਵੇ ਮਸਤੀ ਦੇ ਵਿੱਚ ਸਕੂਟਰੀ ਤੇ ਪਿੱਛੇ ਮੋਟਰਸਾਈਕਲ ਸਵਾਰ ਮੁੰਡਾ ਵੀ ਕਰਦਾ ਰਿਹਾ ਪਿੱਛਾ। ਤਾਂ ਅੱਗੇ ਜਾ ਕੇ ਮੁੰਡੇ ਨੇ ਚੁੱਕਿਆ ਇਕੱਲੀ ਕੁੜੀ ਦਾ ਅਜਿਹਾ ਫਾਇਦਾ ਕਿ ਸੜਕ ਤੇ ਹੀ ਲੜਕੀ ਦੇ ਨਾਲ ਕਰ ਦਿੱਤਾ ਕਾਂਡ ਅਤੇ ਮੁੰਡੇ ਦੀ ਸਾਰੀ ਘਟੀਆ ਕਰਤੂਤ ਕੈਮਰੇ ਦੇ ਵਿੱਚ ਕੈਦ ਹੋ ਗਈ। ਇਹ ਤਸਵੀਰਾਂ ਦੇਖ ਤੁਸੀਂ ਵੀ ਮੁੰਡੇ ਨੂੰ ਲਾਹਨਤਾਂ ਪਾਓਗੇ ਅਤੇ ਮੁੰਡੇ ਦੀ ਸ਼ਕਲ ਦੇਖ ਕੇ ਤੁਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ ਕਿ ਇਹ ਮੁੰਡਾ ਅਜਿਹਾ ਕੰਮ ਕਰ ਸਕਦਾ ਹੈ। ਇਹ ਤਸਵੀਰਾਂ ਲੁਧਿਆਣਾ ਦੇ ਮਾਡਲ ਟਾਊਨ ਸਥਿਤ ਬਾਬਾ ਦੀਪ ਸਿੰਘ ਗੁਰਦੁਆਰਾ ਰੋਡ ਦੀਆਂ ਨੇ, ਜਿੱਥੇ ਇੱਕ ਐਕਟਿਵਾ ਤੇ ਟਿਊਸ਼ਨ ਮਾਰਕੀਟ ਜਾ ਰਹੀ ਲੜਕੀ ਦਾ ਪਿੱਛਾ ਕਰ ਰਹੇ ਬਾਈਕ ਸਵਾਰ ਨੇ ਚੈਨ ਝਪਟ ਲਈ, ਜਿਸ ਤੋਂ ਬਾਅਦ ਮੋਟਰਸਾਈਕਲ ਸਵਾਰ ਮੌਕੇ ਤੋਂ ਫਰਾਰ ਹੋ ਗਿਆ। ਉੱਥੇ ਹੀ ਲੜਕੀ ਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਨੌਜਵਾਨ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ।
ਨਾਮ ਹੈ ਜੀ?
ਆਂਟੀ ਜੀ, ਕੀ ਹੋਇਆ ਜੀ?
ਕੀ ਨਾਮ ਹੈ ਆਂਟੀ ਜੀ ਤੁਹਾਡਾ?
ਅੱਛਾ।
ਕੀ ਹੋਇਆ, ਕੀ ਮਸਲਾ ਕੀ ਹੋਇਆ ਜੀ?
ਕੋ ਇੱਥੇ ਆਈ ਸੀ ਕੁੜੀ ਟਿਊਸ਼ਨ ਮਾਰਕੀਟ, ਵੀਜ਼ਾ ਲਵਾਇਆ ਹੋਇਆ ਸੀ।
ਜੀ।
ਇਹਦਾ ਪਹਿਲਾਂ ਵੀ ਪੈਰ ਟੁੱਟਿਆ ਹੋਇਆ।
ਜੀ।
ਅੱਜ ਉਹਨਾਂ ਨੇ ਬੁਲਾਇਆ, ਕਹਿੰਦੇ ਆ ਜਾਓ। ਉਹਨੇ ਕਹਿੰਦੀ ਮੈਂ ਗਈ ਵੀ ਨਹੀਂ ਉੱਥੇ, ਪਿੱਛੇ ਹੀ ਤੋੜ ਕੇ ਲੈ ਗਏ ਚੱਲ।
ਹੂੰ
ਚੋਰ ਲੈ ਕੇ ਗਏ ਮਤਲਬ?
ਚੋਰ ਕੋਈ ਹੋ, ਮੈਨੂੰ ਹੁਣ ਕੀ ਪਤਾ।
ਹੂੰ
ਉਹ ਵਾਲੇ ਭਾਈ ਜਿਹੜੇ ਨਸ਼ੇ ਕਰਦੇ ਬੰਦੇ ਉਹੀ ਲੈ ਕੇ ਜਾਣੇ।
ਆਂਟੀ, ਮੌਕੇ ਤੇ ਪੁਲਿਸ ਪਹੁੰਚ ਗਈ?
ਪਤਾ ਨਹੀਂ ਮੈਨੂੰ, ਮੈਂ ਤਾਂ ਹੁਣ ਆਏ ਕੁੜੀ, ਘੰਟਾ ਹੋ ਗਿਆ ਇੱਥੇ ਬੈਠੀ ਕਲਪਦੀ ਨੂੰ।
ਚੱਲ ਆ ਜਾ ਚੱਲ ਆ ਜਾ।
ਉਹਨੂੰ ਪੁੱਛੋ ਹਨਾ।
ਕਿੰਨੇ ਕੁ ਤੋਲਿਆਂ ਦੀ ਚੈਨ ਹੈਗੀ ਹੈ ਜੀ ਤੁਹਾਡੀ?
ਤੋਲੇ ਦੀ ਆ।
ਤੋਲੇ ਦੀ। ਕੰਪਲੇਂਟ ਲਿਖਾਤੀ ਆਂਟੀ ਜੀ?
ਆਏ ਹੁਣੇ ਆਏ ਆ ਬੱਚੇ।
ਉਧਰ ਮੌਕੇ ਤੇ ਮੌਜੂਦ ਪੀਸੀਆਰ ਮੁਲਾਜ਼ਮ ਜਸਪਾਲ ਸਿੰਘ ਨੇ ਕਿਹਾ ਕਿ ਇੱਕ ਮੋਟਰਸਾਈਕਲ ਤੇ ਸਵਾਰ ਨੌਜਵਾਨ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਅਤੇ ਕਿਹਾ ਕਿ ਲੜਕੀ ਦੀ ਚੈਨ ਤੋੜ ਕੇ ਆਰੋਪੀ ਨੌਜਵਾਨ ਮੌਕੇ ਤੋਂ ਫਰਾਰ ਹੋ ਗਿਆ, ਜਿਸ ਦੀ ਭਾਲ ਕੀਤੀ ਜਾ ਰਹੀ ਹੈ।
ਭਾਜੀ, ਕੀ ਮਸਲਾ ਕੀ ਹੋਇਆ?
ਸਰ, ਕੀ ਹੋਇਆ ਕੀ ਹੈ ਜੀ ਇੱਥੇ?
ਇਹ ਮੈਡਮ ਗੁਰਦੁਆਰਾ ਸਾਹਿਬ ਵੱਲੋਂ ਆ ਰਹੀ ਸੀ ਤੇ ਕ੍ਰਿਸ਼ਨਾ ਮੰਦਿਰ ਨੂੰ ਜਾ ਰਹੀ ਸੀ।
ਜੀ।
ਇੱਥੇ ਊਸਾ 'ਚ health ਕਲੱਬ ਦੇ ਸਾਹਮਣਿਓਂ ਇੱਕ ਲੜਕਾ ਆਇਆ ਜਿਹਨੇ ਬਲੈਕ ਕੈਪ ਪਾਈ ਆ ਤੇ ਚੈੱਕਦਾਰ ਕਮੀਜ਼ ਆ, ਉਹ ਇਹਦੀ ਚੈਨੀ ਖੋਹ ਕੇ ਲੈ ਗਿਆ ਮੈਡਮ ਕੋਲ।
ਜੀ। ਹੂੰ ਹੂੰ
ਇਹ ਕਦੋਂ ਕੁ ਦੀ ਘਟਨਾ, ਕਦੋਂ ਕੁ ਦੀ ਹੈ?
ਇਹ ਤਕਰੀਬਨ ਤਿੰਨ ਪਚਵੰਜਾ
ਤੇ ਕਿੱਧਰੋਂ ਆ ਰਿਹਾ ਸੀ ਲੜਕਾ ਤੇ ਕਿੱਧਰ ਨੂੰ ਗਿਆ?
ਗੁਰਦੁਆਰਾ ਸਾਹਿਬ ਵਾਲੀ ਸਾਈਡ ਵੱਲੋਂ ਆਇਆ ਜੀ, ਗੁਰਦੁਆਰਾ ਬਾਬਾ ਦੀਪ ਸਿੰਘ ਵਾਲੀ ਸਾਈਡ ਵੱਲੋਂ ਆਇਆ ਤੇ
ਹੂੰ
ਕਾਹਦੇ ਤੇ ਸੀਗੇ ਜੀ ਉਹ?
ਕ੍ਰਿਸ਼ਨਾ ਮੰਦਿਰ ਨੂੰ ਜਾ ਰਿਹਾ।
ਕਾਹਦੇ ਤੇ ਸੀ?
ਉਹ ਕਾਹਦੇ ਤੇ ਸੀ ਲੜਕਾ?
ਉਹ ਬਾਈਕ ਤੇ ਸੀ ਅੱਜ, ਮੋਟਰਸਾਈਕਲ ਤੇ, ਤੇ ਮੈਂ ਇਕੱਲਾ ਹੀ ਸੀ, ਇਕੱਲਾ ਹੀ, ਇਕੱਲਾ
ਕਿੰਨੇ, ਇਕੱਲਾ ਹੀ ਸੀ ਜਾਂ ਦੋ ਜਣੇ? ਇਕੱਲਾ ਹੀ।
ਤੇ ਕੋਈ ਫੜਿਆ ਗਿਆ ਜਾਂ ਉਹਦਾ ਪਿੱਛਾ ਕੀਤਾ ਜੀ?
ਹੀ। ਨਹੀਂ, ਹੁਣ ਇਹ ਉਹ- ਅਸੀਂ ਤੇ ਸਾਨੂੰ ਤਾਂ ਕੰਪਲੇਂਟ ਆਈ ਆ ਨਾ, ਸਾਨੂੰ ਕੰਪਲੇਂਟ ਆਈ ਆ, ਕੰਪਲੇਂਟ ਤੇ ਅਸੀਂ ਮੌਕੇ ਤੇ ਆਏ ਆ।
ਜੀ। ਤੇ ਕੋਈ ਸੀਸੀਟੀਵੀ ਵਗੈਰਾ ਚੈੱਕ ਕਰ ਰਹੇ ਹੋ?
ਚੈੱਕ ਕਰ ਰਹੇ ਹਾਂ ਜੀ, ਚੈੱਕ ਕਰ ਰਹੇ ਹਾਂ।
ਕੋਈ ਹਾਲੇ ਤੱਕ ਸਾਹਮਣੇ ਆਈ ਕੋਈ ਸੀਸੀਟੀਵੀ?
ਨਹੀਂ, ਅਜੇ ਕੋਈ ਨਹੀਂ ਆਈ।
ਹੂੰ
ਇਹਨਾਂ ਦੇ ਇਹਨਾਂ ਦੇ ਦੱਸਣ ਮੁਤਾਬਕ ਉਹ ਹੁਲੀਆ ਹੁਲੀਆ ਇਹਨਾਂ ਦਾ ਨੋਟ ਕਰ ਲਿਆ, ਬਾਕੀ ਆਪਾਂ ਬਾਕੀ ਕੈਮਰੇ ਚੈੱਕ ਕਰ ਰਹੇ ਹਾਂ।
ਹੂੰ
ਦੇਖਿਆ ਜਾਵੇ ਤਾਂ ਇਸ ਨੌਜਵਾਨ ਮੁੰਡੇ ਨੂੰ ਦੇਖ ਕੇ ਕੋਈ ਅੰਦਾਜ਼ਾ ਤੱਕ ਨਹੀਂ ਲਗਾ ਸਕਦਾ ਕਿ ਇਹ ਚੋਰ ਹੋ ਸਕਦਾ ਹੈ, ਜਿਸ ਨੇ ਕਿ ਜਾਂਦੀ ਕੁੜੀ ਤੋਂ ਚੈਨ ਝਪਟ ਲਈ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਕਦੋਂ ਤੱਕ ਇਸ ਆਰੋਪੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।